ਤਾਂ ਦੇਖ ਸਕਦੇ ਹੋ ਤਸਵੀਰਾਂ ਨਜ਼ਰ ਆ ਰਹੀਆਂ ਨੇ, ਤਸਵੀਰਾਂ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ ਕਿਸਾਨ, ਬਿਲਕੁਲ ਨੇੜੇ ਪਹੁੰਚ ਚੁੱਕੇ ਨੇ। ਗੱਲਬਾਤ ਜਿਹੜੀ ਹੋ ਰਹੀ ਆ ਕਿਸਾਨਾਂ ਦੇ ਨਾਲ, ਉਸ ਤੋਂ ਅੱਗੇ ਜਦੋਂ ਅਸੀਂ ਆਏ ਆ, ਅਸੀਂ ਬੜੀ ਮੁਸ਼ਕਿਲ ਦੇ ਨਾਲ ਆਏ ਆ। ਤਾਂ ਇਹ ਬੈਰੀਗੇਟ, ਇਹ ਜਿਹੜੇ ਬੈਰੀਗੇਟ ਤੋਂ ਬਾਅਦ ਇਹ ਸੀਮਿੰਟ ਦੇ ਵਿੱਚ ਸਰੀਏ ਲਗਾਏ ਹੋਏ ਨੇ, ਸੀਮਿੰਟ ਦੇ ਵਿੱਚ ਸਰੀਏ ਲਗਾਏ ਹੋਏ ਨੇ ਤਾਂ ਜੋ ਕੋਈ ਅੱਗੇ ਵੱਲ ਨਾ ਜਾ ਸਕੇ। ਇਹ ਤਿਆਰੀਆਂ ਨੇ, ਇਹ ਤਿਆਰੀਆਂ ਨੇ ਹਰਿਆਣਾ ਸਰਕਾਰ ਦੀਆਂ। ਇਹ ਕੰਡਿਆਲੀ ਤਾਰਾਂ ਨੇ, ਕੰਡਿਆਲੀ ਤਾਰਾਂ ਜਿਹੜੀਆਂ ਲਗਾਈਆਂ ਹੋਈਆਂ ਨੇ, ਕਿਸ ਤਰੀਕੇ ਦੇ ਨਾਲ ਬੈਰੀਗੇਟ ਜਿਹੜੇ ਨੇ ਲਗਾਏ ਨੇ। ਆਹ ਸਰੀਏ ਜਿਹੜੇ ਵੱਡੇ ਵੱਡੇ ਮੋਟੇ ਮੋਟੇ ਸਰੀਏ ਲਗਾਏ ਨੇ, ਕੰਕਰੀਟ ਦੇ ਵਿੱਚ ਸਰੀਏ ਲਗਾਏ ਨੇ, ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਤੇ ਹੁਣ ਕੀ ਕਹੋਗੇ ਬਾਬਾ ਜੀ, ਤੁਸੀਂ ਅੱਗੇ ਵੱਲ ਜਾ ਰਹੇ ਹੋ ਤਾਂ ਇਹ ਹਾਲਾਤ ਦੇਖੇ ਅੱਜ?
ਜੋ ਸਾਡੇ ਕਿਸਾਨ ਲੀਡਰ ਕਹਿਣਗੇ, ਜੋ ਸਾਨੂੰ ਮਰੋ ਤਾਂ ਮਰਾਂਗੇ, ਉਸਕੇ ਪਾਸ ਜਾਏਂਗੇ।
ਬਿਲਕੁਲ ਅੱਗੇ ਤਸਵੀਰਾਂ ਦਿਖਾ ਰਹੇ ਹਾਂ। ਤਾਂ ਬਾਰ-ਬਾਰ ਕਹਿ ਰਹੇ ਨੇ ਕਿ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਆ, ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈ। ਤਾਂ ਇਹ ਨਜ਼ਾਰਾ, ਇਹ ਤਸਵੀਰਾਂ ਜਿਹੜੀਆਂ ਨੇ ਸਿੰਘੂ ਬਾਰਡਰ ਦੀਆਂ ਤਸਵੀਰਾਂ ਨੇ। ਇਹ ਹਾਲਾਤ ਜੋ ਤਸਵੀਰਾਂ ਦੇਖ ਰਹੇ ਹੋ, ਬਜ਼ੁਰਗਾਂ ਦਾ ਜੋਸ਼ ਕਿਸ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਇਹ ਹਟਾਏ ਜਾ ਰਹੇ ਨੇ ਕੰਡਿਆਲੀ ਤਾਰਾਂ ਜੋ ਰਾਉਂਡ ਬਾਰ-ਬਾਰ ਜਿਹੜੇ ਨੇ ਹਰ ਇੱਕ ਜਗ੍ਹਾ ਤੇ ਥੋੜੀ ਥੋੜੀ ਦੂਰੀ ਤੇ ਜਾ ਕੇ ਬੈਰੀਕੇਡ ਲਗਾਇਆ। ਤਾਂ ਹੁਣ ਅਨਾਉਂਸਮੈਂਟ, ਫਿਰ ਤੋਂ ਅਨਾਉਂਸਮੈਂਟ, ਅਨਾਉਂਸਮੈਂਟ ਸੁਣਾ ਦਿੰਨੇ ਤੁਹਾਨੂੰ, ਅਨਾਉਂਸਮੈਂਟ ਸੁਣਾ ਦਿੰਨੇ ਆ।
ਲਾਉਣ ਵਾਲਾ, ਲਾਉਣ ਵਾਲਾ, ਸਾਡੇ ਧੀਆਂ ਪੁੱਤ ਜੇ ਲਾਉਣ ਵਾਲਾ ਜੈ ਜੰਮੂ ਅੱਜ ਖਲੋਗੇ ਮੋਦੀ ਨਾਲ ਦੇਸ਼ ਬਰਬਾਦ ਹੋ ਜਾਊਗਾ। ਆਉਣ ਵਾਲੇ ਆਪਾਂ ਨੂੰ ਲਾਉਣੀਆਂ ਪੈਣੀਆਂ, ਸਾਂਝੀਆਂ ਲਾਉਣੀਆਂ ਪੈਣੀਆਂ। ਤੇ ਅੱਜ ਬੈਰਲਾਂ ਦੇ ਮੂੰਹ ਸਾਡੇ ਲਿਆ, ਜਿੱਦਣ ਬੈਰਲਾਂ ਦੇ ਮੂੰਹ ਹੋਣਗੇ।
ਇਹ ਬਿਲਕੁਲ ਬਿਲਕੁਲ ਨਜ਼ਦੀਕ, ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ ਕਿਸਾਨ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਿਸਾਨ ਅੱਗੇ ਜਾਣ ਦੀ ਗੱਲ ਕਰ ਰਹੇ ਨੇ, ਪਰ ਕਿਹਾ ਜਾ ਰਿਹਾ ਕਿ ਤੁਹਾਨੂੰ ਪਰਮਿਸ਼ਨ ਨਹੀਂ ਹੈ, ਪਰ ਪਰਮਿਸ਼ਨ ਨਹੀਂ ਹੈ ਬਾਰ-ਬਾਰ ਕਿਹਾ ਜਾ ਰਿਹਾ। ਤਾਂ ਬਾਰ-ਬਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਬੋਲੇ ਸੋ ਨਿਹਾਲ ਦੇ ਨਾਰੇ ਲਗਾ ਕੇ, ਜੈਕਾਰੇ ਲਗਾ ਕੇ ਜੋਸ਼ ਜੋਸ਼ ਜਿਹੜਾ ਆ ਕਿਸਾਨਾਂ ਦੇ ਵਿੱਚ ਨਜ਼ਰ ਆ ਰਿਹਾ। ਅਨਾਉਂਸਮੈਂਟ ਜਿਹੜੀ ਆ ਬਾਰ-ਬਾਰ ਕੀਤੀ ਜਾ ਰਹੀ ਆ। ਤਾਂ ਹੁਣ ਕੀ ਕਿਸਾਨਾਂ ਨੂੰ ਜਾਣ ਦਿੱਤਾ ਜਾਵੇਗਾ? ਕੀ ਇਹ ਬੈਰੀਗੇਡ ਕਿਸਾਨ ਹਟਣਗੇ? ਜਾਲੀਆਂ ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਕਿ ਇਹ ਜਾਲੀਆਂ ਲਗਾ ਕੇ, ਇਹ ਬੈਰੀਗੇਡ ਲਗਾ ਕੇ ਕਿਸਾਨ ਸਪਰੇਅ ਜਿਹੜੀ ਆ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਪਰੇਅ ਪਾਉਣ ਦੀ ਸਪਰੇਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਚਿੱਲੀ ਸਪਰੇਅ ਜਿਹੜੀ ਆ, ਸਪਰੇਅ ਕਿਸਾਨਾਂ ਦੇ ਅੱਖਾਂ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਨਜ਼ਦੀਕ ਜਿਹੜੇ ਕਿਸਾਨ ਆਏ ਉਹਨਾਂ ਨੂੰ ਸਪਰੇਅ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਸਪਰੇਅ ਮਾਰੀ ਗਈ ਆ। ਕਿਸਾਨ ਜਿਹੜੇ ਆ ਬੈਰੀਕੇਡ ਬਾਬਾ ਜੀ, ਸਪਰੇਅ ਮਾਰੀ ਜਾ ਰਹੀ ਆ,
ਜ਼ਹਿਰੀਲੀ ਗੈਸ ਪਾਈ ਜਾ ਰਹੀ ਆ ਸਾਡੀਆਂ ਅੱਖਾਂ ਦੇ ਉੱਤੇ, ਸਾਨੂੰ ਅੰਨੇ ਕੀਤਾ ਜਾ ਰਿਹਾ। ਅਸੀਂ ਬਿਲਕੁਲ ਨਿਹੱਥੇ ਆ, ਸਾਡੇ ਕਿਸਾਨਾਂ ਦੇ ਉੱਤੇ ਜ਼ਹਿਰੀਲੀ ਗੈਸ ਪਾਈ ਜਾ ਰਹੀ ਆ। ਬਿਲਕੁਲ ਵੇਖੋ ਤੁਸੀਂ ਕੈਮਰਾਮੈਨ ਨੂੰ ਕਹੋ ਕਿ ਜ਼ਹਿਰੀਲੀ ਗੈਸ ਪਾ ਰਿਹਾ ਸਾਡੇ ਤੇ।
ਬਿਲਕੁਲ ਬਿਲਕੁਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। ਤਾਂ ਉਹ ਗੈਸ ਜਿਹੜੀ ਹੈ ਜ਼ਹਿਰੀਲੀ ਗੈਸ
ਸਾਡੇ ਉੱਤੇ ਜ਼ਹਿਰੀਲੀ ਗੈਸ ਪਾਈ ਆ ਪਾਈ ਜਾ ਰਹੀ ਆ। ਬਿਲਕੁਲ ਸਰਕਾਰ ਸਾਡੇ ਨਾਲ ਧੱਕਾ ਕਰ, ਸਰਕਾਰ ਨੇ ਸਾਨੂੰ ਕਿਹਾ ਹੋਇਆ ਸੀ ਕਿ ਤੁਸੀਂ ਤੁਰ ਕੇ ਆਓ, ਤੁਹਾਨੂੰ ਰਸਤਾ ਦਾਂਗੇ। ਆਦੇ ਆਗੂਆਂ ਦੇ ਅੱਖਾਂ ਦੇ ਵਿੱਚ ਜ਼ਹਿਰੀਲੀ ਸਪਰੇਅ ਪਾ ਦਿੱਤੀ ਹੋਈ ਆ, ਉਹਨਾਂ ਦੀ ਅੱਖਾਂ ਤੋਂ ਕੁਝ ਉਹਨਾਂ ਨੂੰ ਧੁੰਦਲਾ ਦਿਸਣਾ ਸ਼ੁਰੂ ਹੋ ਗਿਆ ਵਾ ਜੀ।
ਬਿਲਕੁਲ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਜਿਹੜੀਆਂ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਜ਼ਹਿਰੀਲੀ ਗੈਸ ਜਿਹੜੀ ਆ, ਦੱਸਿਆ ਜਾ ਰਿਹਾ ਕਿ ਉਹ ਜ਼ਹਿਰੀਲੀ ਗੈਸ ਮਾਰੀ ਜਾ ਰਹੀ ਆ। ਤਾਂ ਇਹ ਤਸਵੀਰਾਂ ਜਿਹੜੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਹੱਥ ਦੇ ਵਿੱਚ ਤਸਵੀਰ ਜਿਹੜੀ ਨਜ਼ਰ ਆ ਰਹੀ ਹੋਵੇਗੀ, ਇੱਕ ਜਿਹੜੇ ਉਹ ਪੁਲਿਸ ਮੁਲਾਜ਼ਮ ਬੈਠੇ ਨੇ, ਉਹਨਾਂ ਦੀ ਹੱਥ ਦੇ ਵਿੱਚ ਜ਼ਹਿਰੀਲੀ ਗੈਸ ਹੈ ਜਾਂ ਸਪਰੇਅ ਆ। ਕੀ ਜੋ ਕਿਸਾਨਾਂ ਨੇ ਇਲਜ਼ਾਮ ਲਗਾਏ ਨੇ ਕਿ ਜ਼ਹਿਰੀਲੀ ਗੈਸ ਆ, ਇਹ ਸ਼ਖਸ ਜੋ ਇਹ ਪੁਲਿਸ ਮੁਲਾਜ਼ਮ ਜਿਹੜੇ ਨੇ, ਇਹ ਫੋਰਸ ਵਾਲੇ ਨੇ, ਇਹਨਾਂ ਦੇ ਹੱਕ ਦੇ ਹੱਥ ਦੇ ਵਿੱਚ ਵਾਈਟ ਕਲਰ ਦੀ, ਜੋ ਵਾਈਟ ਕਲਰ ਦੀ ਤੁਹਾਨੂੰ ਨਜ਼ਰ ਆਵੇਗੀ, ਕੋਸ਼ਿਸ਼ ਕਰਦੇ ਆ ਦਿਖਾਉਣ ਦੀ, ਗੈਸ ਜਿਹੜੀ ਆ ਉਹ ਮਾਰੀ ਜਾ ਰਹੀ ਆ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ, ਹੱਥ ਦੇ ਵਿੱਚ ਵਾਈਟ ਕਲਰ ਦੀ ਜ਼ਹਿਰੀਲੀ ਗੈਸ ਜਿਹੜੀ ਆ ਉਹ ਪਾਈ ਜਾ ਰਹੀ ਆ, ਨਜ਼ਰ ਆ ਰਿਹਾ ਤੁਹਾਨੂੰ। ਦੇਖ ਸਕਦੇ ਹੋ ਤਸਵੀਰਾਂ, ਆ ਦੇਖ ਸਕਦੇ ਹੋ, ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਭਜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕਿਸਾਨ ਵੀ ਆਪਣੇ ਝੰਡਿਆਂ ਦੇ ਨਾਲ ਲਗਾਤਾਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਜਿਹੜਾ ਬਣਿਆ। ਜ਼ਹਿਰੀਲੀ ਗੈਸ ਦੱਸਿਆ ਜਾ ਰਿਹਾ ਜੋ ਕਿਸਾਨਾਂ ਦੇ ਉੱਤੇ ਛੱਡੀ ਜਾ ਰਹੀ ਹੈ, ਜੋ ਕਿਸਾਨ ਬਿਲਕੁਲ ਅੱਗੇ ਜਾ ਚੁੱਕੇ ਨੇ। ਤਾਂ ਹੁਣ ਕੋਈ ਹੋਰ ਵੱਡੀ ਕਾਰਵਾਈ ਹੋ ਸਕਦੀ ਆ। ਦੂਜੇ ਪਾਸੇ ਬੈਰੀਕੇਡ ਪੱਟਣ ਦੀ ਕੋਸ਼ਿਸ਼, ਵੱਡੇ ਗੇਟ ਗੇਟ ਪੱਟਣ ਦੀ ਕੋਸ਼ਿਸ਼, ਉਧਰ ਬਿਲਕੁਲ ਨਜ਼ਦੀਕ ਪਹੁੰਚ ਕੇ ਗੇਟ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਕਿਸਾਨ ਕੋਸ਼ਿਸ਼ਾਂ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਵੱਲ ਜਾ ਸਕੇ, ਪਰ ਕਿਸਾਨ ਆਪਣੀ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ। ਤਾਂ ਇੱਧਰ ਤਸਵੀਰਾਂ ਦਿਖਾਉਂਦੇ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਇਹ ਬੈਰੀਕੇਡ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਹਟਾ ਦਿੱਤੇ ਗਏ ਨੇ। ਤਾਂ ਇਹ ਨਜ਼ਰ ਆ ਰਿਹਾ ਤੁਹਾਨੂੰ ਕਿਸ ਤਰੀਕੇ ਦੇ ਨਾਲ ਇੱਥੇ ਕਿਸਾਨ ਹਲੇ ਵੀ ਜਿਹੜੇ ਨੇ ਉਹ ਪਿੱਛੇ ਮੁੜਨ ਨਹੀਂ ਰਹੇ, ਕਿਉਂਕਿ ਕਿਹਾ ਜਾ ਰਿਹਾ ਕਿ ਮਰਜੀਬੜਿਆਂ ਦਾ ਜੱਥਾ, ਮਰਜੀਬੜੇ ਜਿਹੜੇ ਹੁੰਦੇ ਨੇ ਉਹ ਪਿੱਛੇ ਨਹੀਂ ਮੁੜਦੇ। ਸ਼ੁਰੂ ਕਰ, ਚੱਲ।
ਤਾਂ ਦੇਖ ਸਕਦੇ ਹੋ ਤਸਵੀਰਾਂ ਨਜ਼ਰ ਆ ਰਹੀਆਂ ਨੇ, ਤਸਵੀਰਾਂ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ ਕਿਸਾਨ, ਬਿਲਕੁਲ ਨੇੜੇ ਪਹੁੰਚ ਚੁੱਕੇ ਨੇ। ਗੱਲਬਾਤ ਜਿਹੜੀ ਹੋ ਰਹੀ ਆ ਕਿਸਾਨਾਂ ਦੇ ਨਾਲ, ਉਸ ਤੋਂ ਅੱਗੇ ਜਦੋਂ ਅਸੀਂ ਆਏ ਆ, ਅਸੀਂ ਬੜੀ ਮੁਸ਼ਕਿਲ ਦੇ ਨਾਲ ਆਏ ਆ, ਤਾਂ ਇਹ ਬੈਰੀਗੇਟ, ਇਹ ਜਿਹੜੇ ਬੈਰੀਗੇਟ ਤੋਂ ਬਾਅਦ ਇਹ ਸੀਮਿੰਟ ਦੇ ਵਿੱਚ ਸਰੀਏ ਲਗਾਏ ਹੋਏ ਨੇ, ਸੀਮਿੰਟ ਦੇ ਵਿੱਚ ਸਰੀਏ ਲਗਾਏ ਹੋਏ ਨੇ ਤਾਂ ਜੋ ਕੋਈ ਅੱਗੇ ਵੱਲ ਨਾ ਜਾ ਸਕੇ। ਇਹ ਤਿਆਰੀਆਂ ਨੇ, ਇਹ ਤਿਆਰੀਆਂ ਨੇ ਹਰਿਆਣਾ ਸਰਕਾਰ ਦੀਆਂ। ਇਹ ਕੰਡਿਆਲੀ ਤਾਰਾਂ ਨੇ, ਕੰਡਿਆਲੀ ਤਾਰਾਂ ਜਿਹੜੀਆਂ ਲਗਾਈਆਂ ਹੋਈਆਂ ਨੇ, ਕਿਸ ਤਰੀਕੇ ਦੇ ਨਾਲ ਬੈਰੀਗੇਟ ਜਿਹੜੇ ਨੇ ਲਗਾਏ ਨੇ। ਆਹ ਸਰੀਏ ਜਿਹੜੇ ਵੱਡੇ ਵੱਡੇ ਮੋਟੇ ਮੋਟੇ ਸਰੀਏ ਲਗਾਏ ਨੇ, ਕੰਕਰੀਟ ਦੇ ਵਿੱਚ ਸਰੀਏ ਲਗਾਏ ਨੇ, ਇਹ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ। ਤੇ ਹੁਣ ਕੀ ਕਹੋਗੇ ਬਾਬਾ ਜੀ, ਤੁਸੀਂ ਅੱਗੇ ਵੱਲ ਜਾ ਰਹੇ ਹੋ ਤਾਂ ਇਹ ਹਾਲਾਤ ਦੇਖੇ ਅੱਜ?
ਜੋ ਸਾਡੇ ਕਿਸਾਨ ਲੀਡਰ ਕਹਿਣਗੇ, ਜੋ ਸਾਨੂੰ ਕੋਈ ਮਰੋ ਤਾਂ ਮਰਾਂਗੇ, ਉਸਕੇ ਪਾਸ ਜਾਏਂਗੇ।
ਬਿਲਕੁਲ ਅੱਗੇ ਤਸਵੀਰਾਂ ਦਿਖਾ ਰਹੇ ਹਾਂ। ਤਾਂ ਬਾਰ-ਬਾਰ ਕਹਿ ਰਹੇ ਨੇ ਕਿ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਆ, ਅੱਗੇ ਜਾਣ ਦੀ ਪਰਮਿਸ਼ਨ ਨਹੀਂ ਹੈ। ਤਾਂ ਇਹ ਨਜ਼ਾਰਾ, ਇਹ ਤਸਵੀਰਾਂ ਜਿਹੜੀਆਂ ਨੇ ਸਿੰਘੂ ਬਾਰਡਰ ਦੀਆਂ ਤਸਵੀਰਾਂ ਨੇ, ਇਹ ਹਾਲਾਤ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਜ਼ੁਰਗਾਂ ਦਾ ਜੋਸ਼ ਕਿਸ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਇਹ ਹਟਾਏ ਜਾ ਰਹੇ ਨੇ ਕੰਡਿਆਲੀ ਤਾਰਾਂ ਜੋ ਰਾਉਂਡ ਬਾਰ-ਬਾਰ ਜਿਹੜੇ ਨੇ ਹਰ ਇੱਕ ਜਗ੍ਹਾ ਤੇ ਥੋੜੀ ਥੋੜੀ ਦੂਰੀ ਤੇ ਜਾ ਕੇ ਬੈਰੀਕੇਡ ਲਗਾਇਆ। ਤਾਂ ਹੁਣ ਅਨਾਉਂਸਮੈਂਟ, ਫਿਰ ਤੋਂ ਅਨਾਉਂਸਮੈਂਟ, ਅਨਾਉਂਸਮੈਂਟ ਸੁਣਾ ਦਿੰਨੇ ਤੁਹਾਨੂੰ, ਅਨਾਉਂਸਮੈਂਟ ਸੁਣਾ ਦਿੰਨੇ ਆ।
ਲਾਉਣ ਵਾਲਾ, ਲਾਉਣ ਵਾਲਾ, ਸਾਡੇ ਧੀਆਂ ਪੁੱਤ ਜੇ ਲਾਉਣ ਵਾਲਾ ਅੱਜ ਖਲੋਗੇ ਮੋਦੀ ਨਾਲ ਦੇਸ਼ ਬਰਬਾਦ ਹੋ ਜਾਊਗਾ। ਆਹ ਲਾਲੀਆਂ ਆਪਾਂ ਨੂੰ ਲਾਉਣੀਆਂ ਪੈਣੀਆਂ, ਸਾਂਝੀਆਂ ਲਾਉਣੀਆਂ ਪੈਣੀਆਂ। ਇਹ ਅੱਜ ਬੈਰਲਾਂ ਦੇ ਮੂੰਹ ਸਾਡੇ ਲਈ ਆ, ਜਿੱਦਣ ਬੈਰਲਾਂ ਦੇ ਮੂੰਹ ਉਹਨੂੰ ਹੋਣਗੇ ਫਿਰ ਪਤਾ ਲੱਗੂਗਾ।
ਇਹ ਬਿਲਕੁਲ ਬਿਲਕੁਲ ਨਜ਼ਦੀਕ, ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਨੇ ਕਿਸਾਨ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਿਸਾਨ ਅੱਗੇ ਜਾਣ ਦੀ ਗੱਲ ਕਰ ਰਹੇ ਨੇ, ਪਰ ਕਿਹਾ ਜਾ ਰਿਹਾ ਕਿ ਤੁਹਾਨੂੰ ਪਰਮਿਸ਼ਨ ਨਹੀਂ ਹੈ, ਪਰ ਪਰਮਿਸ਼ਨ ਨਹੀਂ ਹੈ ਬਾਰ-ਬਾਰ ਕਿਹਾ ਜਾ ਰਿਹਾ। ਤਾਂ ਬਾਰ-ਬਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਬੋਲੇ ਸੋ ਨਿਹਾਲ ਦੇ ਨਾਰੇ ਲਗਾ ਕੇ, ਜੈਕਾਰੇ ਲਗਾ ਕੇ ਜੋਸ਼ ਜੋਸ਼ ਜਿਹੜਾ ਆ ਕਿਸਾਨਾਂ ਦੇ ਵਿੱਚ ਨਜ਼ਰ ਆ ਰਿਹਾ। ਅਨਾਉਂਸਮੈਂਟ ਜਿਹੜੀ ਆ ਬਾਰ-ਬਾਰ ਕੀਤੀ ਜਾ ਰਹੀ ਆ। ਤਾਂ ਹੁਣ ਕੀ ਕਿਸਾਨਾਂ ਨੂੰ ਜਾਣ ਦਿੱਤਾ ਜਾਵੇਗਾ? ਕੀ ਇਹ ਬੈਰੀਗੇਡ ਕਿਸਾਨ ਹਟਣਗੇ? ਜਾਲੀਆਂ ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਕਿ ਇਹ ਜਾਲੀਆਂ ਲਗਾ ਕੇ, ਇਹ ਬੈਰੀਗੇਡ ਲਗਾ ਕੇ ਕਿਸਾਨ ਸਪਰੇਅ ਜਿਹੜੀ ਆ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਪਰੇਅ ਪਾਉਣ ਦੀ ਸਪਰੇਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਚਿੱਲੀ ਸਪਰੇਅ ਜਿਹੜੀ ਆ, ਸਪਰੇਅ ਕਿਸਾਨਾਂ ਦੇ ਅੱਖਾਂ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਨਜ਼ਦੀਕ ਜਿਹੜੇ ਕਿਸਾਨ ਆਏ ਉਹਨਾਂ ਨੂੰ ਸਪਰੇਅ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਸਪਰੇਅ ਮਾਰੀ ਗਈ ਆ। ਕਿਸਾਨ ਜਿਹੜੇ ਆ।